ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਹੋਲਾ ਮਹੱਲਾ ਤੇ ਅਨੰਦਪੁਰ ਸਾਹਿਬ ਵਿਖੇ ਦਮਦਮੀ ਟਕਸਾਲ ਵੱਲੋਂ ਜਿਹੜਾ ਪੰਥਕ ਇਕੱਠ ਸੱਦਿਆ ਗਿਆ ਸੀ, ਉਹ ਅੱਜ ਹੋਇਆ। ਸਭ ਦੀਆਂ ਨਿਗਾਹਾਂ ਮੀਡੀਆ ਦੀਆਂ ਤੇ ਸਿੱਖ ਸਿਆਸਤ 'ਚ ਦਿਲਚਸਪੀ ਰੱਖਣ ਵਾਲੇ ਲੋਕਾਂ ਦੀਆਂ ਨਿਗਾਹਾਂ ਉੱਥੇ ਸੀ। ਇਕੱਠ ਹੋਇਆ, ਭਾਵੇਂ ਕਿ ਭਾਰੀ ਇਕੱਠ ਨਹੀਂ ਕਹਿ ਸਕਦੇ, ਇਕੱਠ ਹੋਇਆ ਉੱਥੇ ਔਰ ਕਈ ਬੰਦਿਆਂ ਦੀ ਗੈਰ ਹਾਜ਼ਰੀ ਵੀ ਰੜਕੀ। ਖਾਸ ਤੌਰ ਤੇ ਬਾਬਾ ਬਲਵੀਰ ਸਿੰਘ ਬੁੱਢਾ ਦਲ ਵਾਲੇ ਉੱਥੇ ਨਹੀਂ ਨਜ਼ਰ ਆਏ। ਬਹੁਤ ਸਾਰੇ ਸੰਤ ਮਹਾਤਮਾ, ਹੋਰ ਸੰਪਰਦਾਵਾਂ ਦੇ ਜਾਂ ਸ਼- ਸ਼੍ਰੋਮਣੀ ਕਮੇਟੀ ਦੇ ਮੈਂਬਰ ਜਾਂ ਕੋਈ ਸੁਧਾਰ ਲਹਿਰ ਵਾਲੇ, ਹਾਲਾਂਕਿ ਸੁਧਾਰ ਲਹਿਰ ਵਾਲਾ ਕੋਈ ਨਹੀਂ ਬੋਲਿਆ। ਹਾਂ, ਉਹਨਾਂ 'ਚ ਅ, ਕਰਨੈਲ ਸਿੰਘ ਪੰਜੋਲੀ ਜੇ ਕਹਿ ਸਕਦੇ ਹੋ ਉਹਨਾਂ 'ਚ ਨੇ ਤਾਂ ਉਹ ਬੋਲੇ, ਤੇ ਬਹੁਤ ਸਾਰੇ ਹੋਰ ਸੰਤ ਮਹਾਤਮਾ ਵੀ ਸੀ। ਲੇਕਿਨ ਉੱਥੇ ਜਿਹੜਾ ਮੇਨ ਗੱਲ ਹੈ, ਜਿਹੜੇ ਮਤੇ ਪਾਸ ਕੀਤੇ ਗਏ, ਪਹਿਲਾਂ ਤਾਂ ਮੈਂ ਉਹਨਾਂ ਬਾਰੇ ਦੱਸੂ, ਫਿਰ ਜੋ ਹਰਨਾਮ ਸਿੰਘ ਧੁੰਮਾ ਜਾਂ ਹਰਨਾਮ ਸਿੰਘ ਖਾਲਸਾ ਸੋਲ੍ਹਵੇਂ ਮੁਖੀ ਅ, ਦਮਦਮੀ ਟਕਸਾਲ ਦੇ, ਜੋ ਉਹਨਾਂ ਨੇ ਕਿਹਾ ਉਹ ਗੱਲ ਕਰਾਂਗੇ ਤੇ ਨਾਲ ਫਿਰ ਉਹਦਾ ਐਨਾਲਿਸਿਸ ਕਰਾਂਗੇ ਤੇ ਟਿੱਪਣੀ ਕਰਾਂਗੇ। ਇਹ ਤਿੰਨ ਹਿੱਸਿਆਂ 'ਚ ਅੱਜ ਦੀ ਵੀਡੀਓ ਹੋਏਗੀ। ਲੇਕਿਨ ਬਹੁਤ ਦਿਨ ਹੋ ਗਏ ਮੈਂ ਤੁਹਾਨੂੰ ਅਪੀਲ ਨਹੀਂ ਕੀਤੀ, ਅੱਜ ਫੇਰ ਇੱਕ ਵਾਰ ਅਪੀਲ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਪਲੀਜ਼ ਕਰ ਲਵੋ, ਜਾਂ ਜਿਹੜੇ ਨਵੇਂ ਜੁੜੇ ਨੇ ਉਹ ਜ਼ਰੂਰ ਇਸ ਨੂੰ ਸਬਸਕ੍ਰਾਈਬ ਕਰ ਲੈਣ। ਦੇਖੋ, ਗੱਲ ਹੈ ਕਿ ਪਹਿਲਾਂ ਤਾਂ ਮਤਿਆਂ ਦੀ ਗੱਲ ਕਰੀਏ। ਛੇ ਮਤੇ ਉੱਥੇ ਪਾਸ ਕੀਤੇ ਗਏ ਨੇ ਉਸ ਇਕੱਠ 'ਚ, ਜੈਕਾਰਿਆਂ ਦੀ ਗੂੰਜ ਦੇ ਵਿੱਚ ਉਹ ਮਤੇ ਪਾਸ ਕੀਤੇ ਗਏ। ਪਹਿਲਾ ਮਤਾ ਕਾਫੀ ਅਹਿਮ, ਉਹਦੇ 'ਚ ਇਹ ਕਿਹਾ ਗਿਆ ਕਿ ਇਹ ਇਕੱਠ ਭਾਈ ਗੁਰਦੀਪ ਸਿੰਘ ਕੁਲਦੀਪ ਸਿੰਘ ਗੜਗੱਜ ਤੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਉਹਨਾਂ ਦੀ ਨਿਯੁਕਤੀ ਕੀਤੀ ਗਈ ਹੈ, ਉਹਨੂੰ ਰੱਦ ਕਰਦਾ ਹੈ ਇਹ ਇਕੱਠ। ਤੇ ਇਸ ਦੇ ਨਾਲ ਹੀ ਬਾਬਾ ਟੇਕ ਸਿੰਘ ਧਨੌਲਾ ਜੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦੀ ਨਿਯੁਕਤੀ ਵੀ ਰੱਦ ਕਰਦਾ ਹੈ। ਇਹ ਪਹਿਲਾ ਮਤਾ ਇਹ ਜਿਹੜਾ ਹੈ ਉੱਥੇ ਪਾਸ ਕੀਤਾ ਗਿਆ। ਉਹ ਕਹਿੰਦੇ ਵੀ ਇਹ ਸਿੱਖ ਪਰੰਪਰਾਵਾਂ ਤੇ ਭਾਵਨਾਵਾਂ ਦੇ ਅਨੁਕੂਲ ਨਹੀਂ। ਪਹਿਲੇ ਮਤੇ 'ਚ ਇਹ ਕਿਹਾ ਗਿਆ, ਇਹ ਪੰਥਕ ਇਕੱਠ ਪੂਰੀ ਸਿੱਖ ਕੌਮ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਅਪੀਲ ਕਰਦਾ ਹੈ ਕਿ ਇਹਨਾਂ ਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਜਾਵੇ। ਇਹ ਪਹਿਲਾ ਮਤਾ ਹੈ ਜਿਹੜਾ ਅੱਜ ਦੇ ਇਕੱਠ 'ਚ ਪਾਸ ਹੋਇਆ। ਦੂਜਾ ਮਤਾ, ਦੂਜੇ ਮਤੇ 'ਚ ਗੱਲ ਹੋਈ ਕਿ ਉੱਥੇ ਮੈਂ ਮਤੇ ਹੀ ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ। ਅੱਜ ਦਾ ਇਹ ਇਕੱਠ ਇਹ ਮਤਾ ਪਾਸ ਕਰਦਾ ਹੈ ਕਿ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਤਖਤ ਸਾਹਿਬਾਨ ਦੇ ਜਥੇਦਾਰਾਂ ਵਜੋਂ ਤੁਰੰਤ ਸੇਵਾ ਬਹਾਲ ਮੁੜ ਸੌਂਪ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਪੰਥ ਦੀਆਂ ਭਾਵਨਾਵਾਂ ਦਾ ਸਤਿਕਾਰ ਕਰੇ। ਮਤਲਬ ਕਿ ਉਹਨਾਂ ਨੂੰ ਹਟਾਵੇ ਪਹਿਲੇ ਮਤੇ 'ਚ। ਦੂਜੇ ਮਤੇ 'ਚ ਤਿੰਨੇ ਜਿਹੜੇ ਪਹਿਲੇ ਜਥੇਦਾਰ ਸੀ ਉਹਨਾਂ ਨੂੰ ਲਾਉਣ ਲਈ ਮਤਾ ਪਾਸ ਹੋਇਆ। ਤੀਜਾ ਮਤਾ, ਤੀਜਾ ਮਤੇ 'ਚ ਧੰਨਵਾਦ ਕੀਤਾ ਜਿਨ੍ਹਾਂ ਨੇ ਕੌਮੀ ਭਾਵਨਾਵਾਂ ਦੀ ਤਰਜਮਾਨੀ ਕਰਦੇ ਹੋਏ ਇਹਨਾਂ ਨੂੰ ਹਟਾਉਣ ਦਾ ਵਿਰੋਧ ਕੀਤਾ ਸੀ। ਉਹ ਜਿਹੜੇ ਤਿੰਨ ਮੈਂਬਰ, ਹੋਰ ਤਾਂ ਕੋਈ ਨਹੀਂ ਸੀ ਉੱਥੇ, ਜਿਹੜੇ ਵਿਰੋਧ ਕਰਨ ਵਾਲੇ ਤਿੰਨ ਮੈਂਬਰ ਸੀ, ਜਸਵੰਤ ਸਿੰਘ ਪੜੈਨ ਸੀ ਤੇ ਭਾਈ ਅਮਰੀਕ ਸਿੰਘ ਸੀ ਤੇ ਪਰਮਜੀਤ ਸਿੰਘ ਸੀ, ਇਹਨਾਂ ਨੇ ਵਿਰੋਧ ਕੀਤਾ ਸੀ। ਇਹਨਾਂ ਦੇ ਜਿਹੜਾ ਇਕੱਠ ਮਤੇ 'ਚ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਧੰਨਵਾਦ ਕਰਦਾ ਕਿ ਘੱਟੋ ਘੱਟ ਉਹਨਾਂ ਨੇ ਇਹ ਕੀਤਾ। ਤੇ ਜਿਹੜੇ ਰਹਿ ਗਏ ਗਿਆਰਾਂ ਮੈਂਬਰ, ਉਹਨਾਂ ਨੂੰ ਅਪੀਲ ਕਰਦਾ ਕਿ ਸਤਾਰਾਂ ਤਰੀਕ ਤੋਂ ਪਹਿਲਾਂ ਇਹ ਜਿਹੜੇ ਜਥੇਦਾਰ ਨੇ ਇਹਨਾਂ ਦੀ ਬਹਾਲੀ ਦੇ ਲਈ ਤੇ ਪਹਿਲਿਆਂ ਦੀ ਨਿਯੁਕਤੀ ਰੱਦ ਕਰਨ ਦੀ ਗੱਲ ਕੀਤੀ ਹੈ, ਜੋ ਪਹਿਲੇ ਦੋ ਮਤਿਆਂ 'ਚ ਹੈ। ਇਹ ਉਹਨਾਂ ਨੂੰ ਕਿਹਾ ਵੀ ਜਿਹੜੇ ਗਿਆਰਾਂ ਮੈਂਬਰ ਨੇ ਨਾ ਉਹ ਸਤਾਰਾਂ ਤੋਂ ਪਹਿਲਾਂ, ਕਿਉਂਕਿ ਸਤਾਰਾਂ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਹੋਣੀ ਹੈ, ਇਸ ਕਰਕੇ ਇਹ ਕਿਹਾ ਗਿਆ। ਫਿਰ ਚੌਥਾ ਮਤਾ, ਇਹ ਬੜਾ ਅਹਿਮ ਹੈ, ਇਸ ਕਰਕੇ ਅਹਿਮ ਹੈ ਕਿ ਇਹਦੀ ਲੋੜ ਬੜੀ ਹੈ। ਇਹਦੇ 'ਚ ਇਹ ਕਿਹਾ ਗਿਆ ਕਿ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਮਤੇ ਰਾਹੀਂ ਅਪੀਲ ਕੀਤੀ ਜਾਂਦੀ ਹੈ ਕਿ ਤਖਤ ਸਾਹਿਬਾਨ ਦੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਇਹਨੂੰ ਸਮੂਹ ਜਥੇਬੰਦੀਆਂ, ਸੰਪਰਦਾਵਾਂ, ਸਿੱਖ ਬੁੱਧੀਜੀਵੀਆਂ ਦੀ ਪ੍ਰਵਾਨਗੀ ਨਾਲ ਇਹਦਾ ਵਿਧੀ ਵਿਧਾਨ ਬਣਾਇਆ ਜਾਵੇ ਔਰ ਲਿਖਤੀ ਰੂਪ 'ਚ ਬਣਾਇਆ ਜਾਵੇ, ਤਾਂ ਕਿ ਜਿਹੜੇ ਮਾਨ ਮਰਿਆਦਾ ਤੇ ਸਤਿਕਾਰ ਸਦੀਵ ਕਾਲ ਲਈ ਬਹਾਲ ਰੱਖਿਆ ਜਾ ਸਕੇ। ਇਹ ਹੈ ਚੌਥਾ ਮਤਾ। ਫਿਰ ਪੰਜਵੇਂ ਮਤੇ ਦੀ ਵੀ ਗੱਲ ਕਰ ਲਈਏ ਜਿਹੜਾ ਅੱਜ ਹੋਇਆ। ਇਹ ਹੈ ਕਿ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਉਹਨਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਅਠਾਈ ਮਾਰਚ ਨੂੰ ਹੋ ਰਹੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਇਜਲਾਸ ਤੋਂ ਪਹਿਲਾਂ ਇਹ ਜਿਹੜਾ ਹੈ ਵਫਦ ਰੂਪ 'ਚ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਕੋਲ ਤਸਦੀਕ ਕਰਨ ਕਿ ਉਹ ਅੰਤਰਿਮ ਕਮੇਟੀ ਦੇ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਤਾਂ ਇਹ ਗੱਲ ਕਲੀਅਰ ਹੋਊ, ਕਿਉਂਕਿ ਇਹਤੇ ਰੌਲਾ ਬਹੁਤ ਪੈਣਾ। ਕਿਉਂ ਜਦੋਂ ਮੈਂ ਤੁਹਾਨੂੰ ਦੱਸਣਾ ਨਾ ਕਿ ਹਰਨਾਮ ਸਿੰਘ ਧੂਮਾ ਨੇ ਕੀ ਕਿਹਾ ਆਪਦੇ ਭਾਸ਼ਣ 'ਚ, ਉਹਤੇ ਇਹ 'ਤੇ ਜ਼ਿਆਦਾ ਜ਼ੋਰ ਦਿੱਤਾ ਅਠਾਈ ਮਾਰਚ ਦੀ ਕਮੇਟੀ 'ਚ। ਇਹ ਮਤਾ ਜਿਹੜਾ ਪੰਜਵਾਂ ਉਹ ਕਹਿੰਦਾ ਕਿ ਅੱਜ ਦਾ ਇਹ ਪੰਥਕ ਇਕੱਠ ਸਮੂਹ ਸੰਗਤਾਂ ਨੂੰ ਇਹ ਅਪੀਲ ਕਰਦਾ ਹੈ ਕਿ ਉਹ ਆਪੋ ਆਪਣੇ ਹਲਕੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਅਠਾਈ ਮਾਰਚ ਨੂੰ ਹੋ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਇਜਲਾਸ ਤੋਂ ਪਹਿਲਾਂ ਪਹਿਲਾਂ ਵਫਦ ਰੂਪ 'ਚ ਜਾ ਕੇ ਮਿਲ ਕੇ ਸਮੂਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਕੋਲੋਂ ਤਸਦੀਕ ਕਰਨ ਕਿ ਉਹ ਅੰਤਰਿਮ ਕਮੇਟੀ ਵੱਲੋਂ ਕੀਤੇ ਗਏ ਪੰਥ ਵਿਰੋਧੀ ਫੈਸਲਿਆਂ ਨੂੰ ਰੱਦ ਕਰਾਉਣ ਲਈ ਆਪਣਾ ਯੋਗਦਾਨ ਦੇਣਗੇ। ਯਾਨੀ ਅਠਾਈ ਤਰੀਕ ਨੂੰ ਇਹ ਮੈਂਬਰ ਅੰਤਰ ਕਮੇਟੀ ਦੇ ਫੈਸਲੇ ਦੀ ਤਸਦੀਕ ਨਹੀਂ ਕਰਨਗੇ, ਰੱਦ ਕਰਨਗੇ, ਇਹ ਉਹਨਾਂ ਨੂੰ ਕਹਿੰਦੇ ਆ। ਜੇਕਰ ਉਹ ਆਪਣਾ ਫਰਜ਼ ਨਹੀਂ ਪਛਾਣਦੇ ਤਾਂ ਅੱਜ ਦਾ ਇਹ ਪੰਥਕ ਇਕੱਠ ਇਹ ਫੈਸਲਾ ਕਰਦਾ ਹੈ ਕਿ ਅਠਾਈ ਮਾਰਚ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ ਇਜਲਾਸ ਵਾਲੇ ਦਿਨ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਮੂਹ ਸਿੱਖ ਸੰਗਤਾਂ ਹਰ ਪਿੰਡ ਵਿੱਚੋਂ ਵਹੀਰਾਂ ਘੱਤ ਕੇ ਪਹੁੰਚਣ, ਇਹ ਉਹਨਾਂ ਨੇ ਕਿਹਾ। ਉਦੋਂ ਬਾਅਦ ਜਦੋਂ ਧੂਮਾ ਸਾਹਿਬ ਬੋਲੇ ਨਾ ਤਾਂ ਕਹਿੰਦੇ ਹਰ ਇੱਕ ਪਿੰਡ ਚੋਂ ਇੱਕ ਬੱਸ ਜਾਵੇ, ਉਹ ਮੈਂ ਤੁਹਾਨੂੰ ਅੱਗੇ ਦੱਸਦਾ। ਪਹਿਲਾਂ ਛੇਵਾਂ ਮਤਾ ਦੱਸਦਾ। ਛੇਵਾਂ ਮਤਾ ਦੇ ਵਿੱਚ ਉਹ ਕਹਿੰਦੇ ਨੇ ਅਕਾਲ ਤਖਤ ਦੇ ਜਿਹੜੇ ਤਖਤ ਸਾਹਿਬਾਨ ਨੂੰ ਦੀ ਮਰਿਆਦਾ ਨੂੰ ਜਾਂ ਸਤਿਕਾਰ ਨੂੰ ਜੋ ਢਾਹ ਲੱਗੀ ਹੈ ਅਤੇ ਸਿੱਖ ਪੰਥ ਦੇ ਜੋ ਸੰਕਟ ਬਣੇ ਹਨ, ਉਹ ਇਹ ਪੰਥਕ ਇਕੱਠ ਗਿਆਨੀ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਤੇ ਪ੍ਰਧਾਨ ਸੰਤ ਸਮਾਜ ਨੂੰ ਅਪੀਲ ਕਰਦਾ ਹੈ ਕਿ ਉਹ ਇਸ ਸਿੱਖ ਪਰੰਪਰਾ ਨੂੰ ਬਹਾਲ ਕਰਨ ਲਈ ਅਗਵਾਈ ਕਰਨ, ਜਿਹੜੀ ਉਹਨਾਂ ਨੂੰ ਲੀਡਰ ਬਣਾਇਆ, ਇਉਂ ਕਹਿ ਲਈਏ। ਹੁਣ ਇਹ ਤਾਂ ਹੈ ਜਿਹੜੇ ਮਤੇ ਪਾਸ ਕੀਤੇ ਗਏ। ਮਤਿਆਂ ਤੋਂ ਬਾਅਦ ਦੂਜਾ ਮੈਂ ਤੁਹਾਨੂੰ ਦੱਸਿਆ ਸੀ, ਬੋਲੇ ਤਾਂ ਸਾਰੇ ਹੀ, ਸੰਤ ਬਲਜੀਤ ਸਿੰਘ ਦਾਦੂਵਾਲ ਵੀ ਬੋਲੇ, ਹੋਰ ਵੀ ਬੋਲੇ, ਮੈਂਬਰ ਵੀ ਬੋਲੇ, ਜਸਵੰਤ ਸਿੰਘ ਪੜੈਨ ਬੋਲੇ, ਕਰਨੈਲ ਸਿੰਘ ਪੰਜੋਲੀ, ਸਾਰਿਆਂ ਨੇ ਆਪਣੀ ਆਪਣੀ ਗੱਲ, ਜਾਂ ਕਾਹਲੋਂ ਸਾਹਿਬ ਬੋਲੇ, ਜਨਰਲ ਸਕੱਤਰ ਜਿਹੜੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉੱਥੇ ਉਹਨਾਂ ਨੇ ਸਭ ਨੇ ਭਾਸ਼ਣ ਕੀਤੇ, ਆਪਦੀ ਸਭ ਦੀ ਸੁਰ ਇੱਕੋ ਹੀ ਸੀ ਔਰ ਇਹ ਵਿਰੋਧ ਕਰ ਰਹੇ ਸੀ। ਹੁਣ ਦੋ ਗੱਲਾਂ ਇਹਦੇ 'ਚ ਕਰਨ ਵਾਲੀਆਂ ਨੇ, ਇਸ ਤੋਂ ਪਹਿਲਾਂ ਕਿ ਆਪਾਂ ਇਹ 'ਤੇ ਟਿੱਪਣੀ ਕਰੀਏ ਕਿ ਭਾਸ਼ਣ ਕੀ ਦਿੱਤਾ ਜਿਹਦੀ ਜਿਹਦੇ 'ਚ ਇੱਕ ਮਤਾ ਪਾਸ ਕਰਕੇ ਕਿਹਾ ਗਿਆ ਕਿ ਹਰਨਾਮ ਸਿੰਘ ਧੂਮਾ ਨੂੰ ਕਿ ਤੁਸੀਂ ਅਗਵਾਈ ਕਰੋ। ਇਹ ਜਦੋਂ ਗੱਲ ਕੀਤੀ ਗਈ ਹੈ ਕਿ ਉਹ ਇਸ ਦੀ ਅਗਵਾਈ ਕਰਨ, ਤਾਂ ਉਦੋਂ ਬਾਅਦ ਉਹਨਾਂ ਦਾ ਲੈਕਚਰ ਲੈਕਚਰ ਉਹਨਾਂ ਦਾ ਕਾਫੀ ਗਰਮ ਸੀ ਔਰ ਕਾਫੀ ਕੁਛ ਉਹਨਾਂ ਨੇ ਗੱਲਾਂ ਕੀਤੀਆਂ। ਲੇਕਿਨ ਮੈਨੂੰ ਹੈਰਾਨੀ ਇਹ ਹੋਈ ਕਿ ਜਦੋਂ ਹਰਨਾਮ ਸਿੰਘ ਧੂਮਾ ਦਾ ਨਾਮ ਬੋਲਿਆ ਗਿਆ ਕਿ ਹੁਣ ਉਹ ਸੰਗਤ ਨੂੰ ਸੰਬੋਧਨ ਕਰਨਗੇ, ਸੰਗਤ ਵੀ ਘੱਟ ਸੀ ਉਦੋਂ, ਅਤੇ ਜਿਹੜੇ ਸਟੇਜ ਤੋਂ ਉੱਠ ਕੇ ਕਾਫੀ ਲੋਕ ਚਲੇ ਗਏ, ਜਿਨ੍ਹਾਂ 'ਚ ਮੈਂ ਪਛਾਣਦਾ ਸੀ, ਦਾਦੂਵਾਲ ਸਾਹਿਬ ਜਾ ਰਹੇ ਸੀ, ਹੋਰ ਬੰਦੇ ਉਹ ਸਟੇਜ ਤੋਂ ਉੱਠ ਕੇ ਚਲੇ ਗਏ। ਹਾਲਾਂਕਿ ਚਾਹੀਦਾ ਨਹੀਂ ਸੀ, ਜਿਨ੍ਹਾਂ ਨੇ ਇਕੱਠ ਕੀਤਾ ਸੀ ਉੱਥੇ ਰਹਿੰਦੇ, ਉਹਨਾਂ ਦੀ ਗੱਲ ਸੁਣਦੇ। ਹੋ ਸਕਦਾ ਜ਼ਿਆਦਾ ਲੇਟ ਹੋ ਗਿਆ ਹੋਵੇ, ਕੋਈ ਵੀ ਕਾਰਨ ਹੋ ਸਕਦਾ, ਪਰ ਹੋਇਆ ਉੱਥੇ ਇਸ ਤਰ੍ਹਾਂ ਹੀ। ਹੁਣ ਦੋ ਤਿੰਨ ਗੱਲਾਂ ਜਿਹੜੀਆਂ ਉਹਨਾਂ ਨੇ ਕੀਤੀਆਂ ਭਾਸ਼ਣ ਦੇ ਵਿੱਚ, ਉਹ ਕਾਫੀ ਅਹਿਮ ਨੇ। ਦੇਖੋ, ਇੱਕ ਤਾਂ ਪੰਜਾਬ ਦੀ ਗੱਲ ਕੀਤੀ, ਉਹ ਤਾਂ ਚਲੋ ਸਾਰੇ ਸ਼ੁਰੂਆਤ 'ਚ ਕਰਦੇ ਨੇ ਕਿ ਪੰਜਾਬ ਦਾ ਦੇਖੋ ਕੀ ਹਾਲ ਕਰਤਾ ਇਹਨਾਂ ਰਾਜਸੀ ਲੀਡਰਾਂ ਨੇ, ਇੱਥੇ ਕਿੰਨੀ ਬੇਰੁਜ਼ਗਾਰੀ ਹੈ, ਇੱਥੇ ਨਸ਼ੇ ਨੇ, ਸਾਡੀ ਮਾਲੀ ਹਾਲਤ ਇੰਨੀ ਕੁ ਖਰਾਬ ਹੈ ਕਿ ਹਰ ਬੰਦਾ ਕਰਜ਼ਈ ਹੈ, ਇੱਥੇ ਪੰਜਾਬ ਨੂੰ ਕੰਗਾਲ ਕਰਤਾ ਇਹ ਸਾਡੇ ਰਾਜਸੀ ਲੀਡਰਾਂ ਨੇ। ਇਹ ਗੱਲ ਤੋਂ ਧੂਮੇ ਨੇ ਗੱਲ ਆਪਣੀ ਸ਼ੁਰੂ ਕੀਤੀ। ਲੇਕਿਨ ਉਦੋਂ ਬਾਅਦ ਫਿਰ ਉਹਨਾਂ ਨੇ ਜਿਹੜੀ ਗੱਲ ਮਤਿਆਂ 'ਚ ਆਈ ਕਿ ਸਤਾਰਾਂ ਤਰੀਕ ਤੱਕ ਜੇ ਕੋਈ ਫੈਸਲਾ ਨਹੀਂ ਕਰਦੇ ਸਤਾਰਾਂ ਤਰੀਕ ਦੇਤੀ ਇਹਨਾਂ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਕਿ ਮਤਾ ਰੱਦ ਕਰਨ ਜਿਹੜੇ ਇਹਨਾਂ ਨੂੰ ਨਿਯੁਕਤ ਕੀਤਾ ਅਤੇ ਉਹਨਾਂ ਨੂੰ ਬਹਾਲ ਕਰੋ। ਜੇ ਨਹੀਂ ਕਰਦੇ ਤਾਂ ਫਿਰ ਇਹ ਇਹਨਾਂ ਦਾ ਨਾ ਜਿਹੜੇ ਘਿਰਾਓ ਕਰਨਾ ਸ਼ੁਰੂ ਕਰੋ, ਨਹੀਂ ਤਾਂ ਘਰਾਂ 'ਚ ਜਾਓ। ਉਹਨਾਂ ਦੱਸਿਆ ਤਰੀਕਾ, ਪਹਿਲਾਂ ਹੱਥ ਜੋੜ ਕੇ ਬੇਨਤੀ ਕਰੋ, ਕਹੋ ਕਿ ਤੁਸੀਂ ਇਹ ਮਤਾ ਰੱਦ ਕਰੋ, ਜੇ ਨਹੀਂ ਮੰਨਦੇ ਤਾਂ ਘਰ ਦੇ ਮੂਹਰੇ ਬਹਿ ਜਾਓ ਅਤੇ ਇੱਕ ਅੱਧਾ ਬੰਦਾ ਸੰਤ ਸਮਾਜ ਦਾ ਹੋਵੇ, ਬਾਕੀ ਜਥੇਬੰਦੀਆਂ ਦੇ ਹੋਣ, ਉੱਥੇ ਜਾ ਕੇ ਪਾਠ ਕਰੋ, ਨਿਤਨੇਮ ਕਰੋ, ਅਰਦਾਸ ਕਰੋ, ਕੀਰਤਨ ਕਰੋ ਅਤੇ ਕਹੋ ਕਿ ਇੱਥੋਂ ਨਹੀਂ ਅਸੀਂ ਉੱਠਣਾ ਇਹਨਾਂ ਨੂੰ। ਫਿਰ ਉਹ ਕਹਿੰਦੇ ਵੋਟਾਂ ਤਾਂ ਤੁਸੀਂ ਪਾਈਆਂ ਨੇ ਨਾ, ਲੋਕਾਂ ਨੇ ਪਾਈਆਂ ਨੇ, ਸਿੱਖਾਂ ਨੇ ਪਾਈਆਂ ਨੇ, ਜੇ ਵੋਟਾਂ ਪਾ ਕੇ ਇਹਨਾਂ ਨੂੰ ਬਣਾ ਸਕਦੇ ਆਪਾਂ ਲਾਹ ਕਿਉਂ ਨਹੀਂ ਸਕਦੇ? ਇਸ ਤਰ੍ਹਾਂ ਦੇ ਜਿਹੜੀ ਗੱਲ ਉੱਥੇ ਕੀਤੀ ਕਿ ਇਹਨਾਂ ਨੂੰ ਆਪਾਂ ਇਹ ਕਰਾਂਗੇ। ਯਾਨੀ ਅਗਲੀ ਗੱਲ ਕਹਿੰਦੇ ਦੇਖੋ ਜਿਹੜੇ ਇਹ ਪੰਥ ਦੀ ਕਚਹਿਰੀ ਹੈ, ਇਹਦੇ 'ਚ ਜਿਹੜਾ ਜੇ ਇਹ ਨਹੀਂ ਸਾਡੀ ਗੱਲ ਮੰਨਦੇ ਤਾਂ ਫਿਰ ਸੰਕਟ ਜਿਹੜਾ ਹੋਰ ਵਧੂਗਾ, ਕਿਉਂਕਿ ਇਹਨਾਂ ਨੇ ਜਿਸ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਤੋਂ ਬਿਨਾਂ ਇਹਨਾਂ ਨੇ ਮ- ਮਰਿਆਦਾ ਦਾ ਘਾਣ ਕੀਤਾ, ਫਿਰ ਤਾਂ ਇਹ ਹਾਲ ਹੋ ਜੂ ਕਿ ਆਉਣ ਵਾਲੇ ਟਾਈਮ 'ਚ ਗ੍ਰੰਥ ਨੂੰ ਵੀ, ਪੰਥ ਤੋਂ ਛੱਡੋ, ਇਹ ਤਾਂ ਗ੍ਰੰਥ ਨੂੰ ਵੀ ਕੁਛ ਨਹੀਂ ਸਮਝਣਗੇ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ। ਇੱਕ ਗੱਲ ਉਹਨਾਂ ਦੀ ਕਾਫੀ ਠੀਕ ਲੱਗੀ ਮੈਨੂੰ, ਮੈਂ ਕੱਲ੍ਹ ਵੀ ਕਹੀ ਸੀ ਇਹ ਗੱਲ ਕਿ ਜਿਹੜੀ ਇਹ ਕਮੇਟੀ ਦੇ ਹੁਣ ਕੋਈ ਨੈਤਿਕ ਤੌਰ 'ਤੇ ਸ਼੍ਰੋਮਣੀ ਕਮੇਟੀ ਤਾਂ ਪੰਜਾਬ ਦੀ ਕਮੇਟੀ ਰਹਿ ਗਈ, ਇਹਨੂੰ ਕੋਈ ਕੌਮ ਦੇ ਜਥੇਦਾਰਾਂ ਨੂੰ ਲਾਉਣ ਦਾ ਇਕੱਲੇ ਦਾ ਅਧਿਕਾਰ ਨਹੀਂ ਰਹਿ ਗਿਆ ਹੁਣ। ਆਨਲਾਈਨ ਕੋਈ ਸਰਬੱਤ ਖਾਲਸਾ, ਹਾਲਾਂਕਿ ਸਰਬੱਤ ਖਾਲਸਾ ਦੀ ਉੱਥੇ ਕੋਈ ਗੱਲ ਨਹੀਂ ਹੋਈ, ਜਿਹਦੇ ਸੀ ਵੀ ਹੋਏਗੀ ਕੁਛ ਸੱਦਾ ਦਿੱਤਾ ਜਾਏਗਾ, ਗੱਲ ਹੀ ਨਹੀਂ ਕੀਤੀ ਸਰਬੱਤ ਖਾਲਸਾ ਦੀ ਖਾਲਸਾ ਜੀ ਨੇ। ਉਹਨਾਂ ਨੇ ਹਾਂ ਇੰਨੀ ਗੱਲ ਜ਼ਰੂਰ ਕੀਤੀ, ਚਲੋ ਇਹ ਗੱਲ ਵੀ ਸਹੀ ਹੈ, ਕਹਿੰਦੇ ਐਂ ਕਰੋ ਸ਼੍ਰੋਮਣੀ ਕਮੇਟੀ ਕਰੇ ਆਨਲਾਈਨ ਸਾਰੇ ਵਿਸ਼ਵ ਵਿੱਚ ਜਿਹੜੇ ਸਿੱਖ ਬੈਠੇ ਨੇ ਉਹਨਾਂ ਦੀ ਭਾਵਨਾ ਸਮਝਣ ਲਈ ਪੁੱਛ ਲਏ ਵੀ ਇਹ ਜਥੇਦਾਰ ਠੀਕ ਨੇ। ਇਹ ਗੱਲ ਵੈਸੇ ਆਉਣ ਵਾਲੇ ਟਾਈਮ 'ਚ ਕਰਨੀ ਪਊ, ਸਿੱਖਾਂ ਨੂੰ ਸਮੇਂ ਦੇ ਹਾਣ ਦਾ ਹੋਣਾ ਪਊਗਾ। ਇਹ ਏ ਆਈ ਦਾ ਯੁੱਗ ਹੋ ਗਿਆ ਹੁਣ, ਇਹ ਇਸ ਤਰ੍ਹਾਂ ਕਰਨਾ ਪਏਗਾ, ਇਹ ਗੱਲ ਬਿਲਕੁਲ ਸਹੀ। ਹਾਂ, ਇੱਕ ਗੱਲ ਧੂੰਮੇ ਦੀ ਹੋਰ ਬਿਲਕੁਲ ਠੀਕ ਸੀ। ਹਰਨਾਮ ਸਿੰਘ ਧੂੰਮਾ ਜੀ ਨੇ, ਜਿਨ੍ਹਾਂ ਨਾਲ ਉਹਨਾਂ ਦੀ ਬੜੀ ਦੋਸਤੀ ਰਹੀ ਅਤੇ ਜਿਨ੍ਹਾਂ ਦੇ ਤੋਂ ਉਹਨਾਂ ਨੇ ਵੋਟਾਂ ਮੰਨਿਆ ਜਾਂਦਾ ਸੀ ਕਿ ਇਹ ਪ੍ਰਕਾਸ਼ ਸਿੰਘ ਬਾਦਲ ਦੇ ਕਾਫੀ ਨੇੜੇ ਨੇ, ਅਤੇ ਨੇੜੇ ਵੀ ਕਿਵੇਂ ਹੋਏ ਸੀ ਇਹ ਵੀ ਜਿਹੜੇ ਪੁਰਾਣੇ ਲੋਕ ਜਾਣਦੇ ਨੇ, ਸ਼ਾਇਦ ਦੋ ਹਜ਼ਾਰ ਛੇ ਦੀ ਗੱਲ ਹੈ ਅਤੇ ਜਿਵੇਂ ਹੋਏ ਸੀ, ਖੈਰ ਛੱਡੋ। ਆਪਾਂ ਜਿਹੜੀ ਗੱਲ ਉਹਨਾਂ ਨੇ ਕਹੀ ਕਿ ਅਕਾਲੀ ਦਲ 'ਤੇ ਜਿਹੜਾ ਨਿਸ਼ਾਨਾ ਲਾਇਆ ਉਹ ਬੜਾ ਤਿੱਖਾ ਹੈ। ਕੀ ਕਹਿੰਦੇ ਨੇ ਅਕਾਲੀ ਦਲ ਨੂੰ? ਕਹਿੰਦੇ ਇਹ ਤਾਂ ਆਪਣੇ ਜੁਝਾਰੂਆਂ ਦੀ ਜਥੇਬੰਦੀ ਸੀ, ਪਰ ਇਹ ਕਿੱਥੇ ਗਈ, ਇਹ ਕਿਉਂ ਨਹੀਂ ਬੋਲਦੀ? ਹੋਰ ਤਾਂ ਹੋਰ ਕਹਿੰਦੇ ਜਦੋਂ ਸ਼੍ਰੋਮਣੀ ਕਮੇਟੀ ਦਾ ਇੱਕ ਅੰਗ ਕੱਟਿਆ ਗਿਆ, ਜਦੋਂ ਹਰਿਆਣਾ ਅਲੱਗ ਬਣਿਆ, ਇਹਨਾਂ ਨੇ ਕੋਈ ਮੋਰਚਾ ਨਹੀਂ ਲਾਇਆ, ਕੁਛ ਨਹੀਂ ਬੋਲੇ।
ਇਹਨਾਂ ਨੇ ਬਿਲਕੁਲ ਮੂਕ ਦਰਸ਼ਕ ਬਣ ਕੇ ਬੈਠੇ ਰਹੇ, ਇਹੀ ਵਰਡਿੰਗ ਸੀ, ਮੂਕ ਦਰਸ਼ਕ। ਵੱਧ ਤੋਂ ਵੱਧ ਕੀ ਕੀਤਾ, ਐਵੇਂ ਮਾਮੂਲੀ ਜਿਹਾ ਕਾਨੂੰਨੀ ਕਾਰਵਾਈ ਕੀਤੀ, ਉਹ ਵੀ ਅੱਧ ਮੰਨੇ ਜਿਹੇ ਢੰਗ ਨਾਲ। ਵੈਸੇ ਮੋਰਚੇ ਲਾਉਣ ਲਈ ਜਥੇਦਾਰ ਸਾਹਿਬ, ਪੁਰਾਣੇ ਜਥੇਦਾਰਾਂ ਦੀ ਲੋੜ ਹੁੰਦੀ ਹੈ। ਮੋਰਚੇ ਤਾਂ ਹੁਣ ਲੱਗੇ, ਮੋਰਚਾ ਤਾਂ ਤੁਸੀਂ ਆ ਬਸ ਉੱਨੀ ਸੌ ਜਿਹੜਾ ਅੱਸੀ ਵਾਲੇ ਤੋਂ ਬਾਅਦ ਦੱਸੋ ਕਿਹੜਾ ਵੱਡਾ ਮੋਰਚਾ ਲੱਗਿਆ? ਧਰਮਯੁੱਧ ਮੋਰਚੇ ਤੋਂ ਬਾਅਦ ਤਾਂ ਮੋਰਚਾ ਲਾਉਣ ਲਈ ਤਾਂ ਫਿਰ ਪੁਰਾਣੇ ਜਥੇਦਾਰ, ਨਵੀਂ ਪਨੀਰੀ ਨੂੰ ਇਹ ਤਾਂ ਬਿਆਨਬਾਜ਼ੀ ਕਰ ਸਕਦੇ ਨੇ, ਇਹ ਸੜਕਾਂ 'ਤੇ ਨਹੀਂ ਆ ਸਕਦੇ। ਇਹ ਤਾਂ ਫੇਸਬੁੱਕ ਵਾਲੀ, ਇਹ ਤਾਂ ਟਵਿੱਟਰ ਵਾਲੀ, ਐਕਸ ਵਾਲੀ ਜਿਹੜੀ ਲੀਡਰਸ਼ਿਪ ਆ ਗਈ, ਤੁਸੀਂ ਮੋਰਚੇ ਦੀ ਗੱਲ ਕਰਦੇ ਹੋ। ਉਹ ਕਹਿੰਦੇ ਜੀ ਮੋਰਚੇ ਨਹੀਂ ਲੱਗੇ, ਇਹ ਗੱਲ ਉਹਨਾਂ ਨੇ ਕਹਿੰਦੇ ਹਰਿਆਣੇ ਦੀ ਕਮੇਟੀ ਦੇ ਵੇਲੇ ਚੁੱਪ ਕਰੇ, ਇਹ ਗੱਲ ਬਿਲਕੁਲ ਠੀਕ ਹੈ, ਇਹ ਬਿਲਕੁਲ ਉਹਨਾਂ ਨੇ ਨਹੀਂ ਕਿਹਾ। ਫਿਰ ਇੱਕ ਉਹਨਾਂ ਨੇ ਮਸਲਾ ਹੋਰ ਖੜ੍ਹਾ ਕੀਤਾ, ਪਤਾ ਨਹੀਂ ਉਹ ਆਪ ਮੰਨਣਾ ਚਾਹੁੰਦੇ ਨੇ ਜਾਂ ਨਹੀਂ। ਦੋ ਸਵਾਲ ਖੜ੍ਹੇ ਕਰਤੇ ਕਿ ਕੋਈ ਵੀ ਸਾਡਾ ਅੱਜ ਦੇ ਵਿੱਚ ਕੌਮ ਦਾ ਕੋਈ ਰਾਜਸੀ ਆਗੂ ਨਹੀਂ। ਇਕੱਲੇ ਕੌਮ ਦਾ ਕਿਉਂ ਜੀ? ਜੇ ਆਪਾਂ ਪੰਜਾਬ ਦੀ ਗੱਲ ਕਰ ਲਓ, ਪੰਜਾਬ 'ਚ ਕਿਹੜਾ ਲੀਡਰ, ਲੀਡਰ ਤੋਂ ਬਿਨਾਂ ਹੀ ਪੰਜਾਬ ਤੁਰਿਆ ਫਿਰਦਾ ਹੈ। ਸਰਬ ਪ੍ਰਵਾਨਿਤ ਲੀਡਰ ਕਿਹੜਾ ਪੰਜਾਬ ਦਾ, ਸਟੇਟਸਮੈਨ ਕਿਹੜਾ? ਬਹੁਤ ਸਾਰੇ ਲੋਕ ਜਦੋਂ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਇੱਕ ਦੋ ਬੰਦਿਆਂ ਨੂੰ ਯਾਦ ਕਰਦੇ ਨੇ, ਕੋਈ ਪ੍ਰਤਾਪ ਸਿੰਘ ਖਹਿਰੇ ਨੂੰ ਯਾਦ ਕਰ ਲੈਂਦਾ, ਜਾਂ ਕੋਈ ਕਾਂਗਰਸੀ ਉਹਦਾ ਲੀਡਰ 'ਚ ਵੱਧ ਤੋਂ ਵੱਧ ਗਿਆਨੀ ਜੈਲ ਸਿੰਘ ਨੂੰ ਯਾਦ ਕਰ ਲੈਂਦਾ। ਅਤੇ ਕੌਣ ਆ ਕਹਿੰਦੇ ਕੋਈ ਲੀਡਰ ਨਹੀਂ ਸਾਡਾ, ਇਹ ਵੀ ਹੈ। ਦੂਜੀ ਗੱਲ ਉਹਨਾਂ ਕਹੀ ਸਾਡਾ ਕੋਈ ਧਾਰਮਿਕ ਆਗੂ ਵੀ ਨਹੀਂ ਹੈ। ਉਹ ਧਾਰਮਿਕ ਆਗੂ ਵੀ ਤਾਂ ਵੰਡੇ ਹੋਏ ਨੇ। ਜਿਹੜੇ ਸੰਤ ਸਮਾਜ ਕਿਹੜਾ ਇੱਕ ਹੈ, ਉਹ ਵੀ ਤਾਂ ਕੋਈ ਕਾਂਗਰਸੀਆਂ ਦਾ ਕਦੇ ਕੋਈ ਤੁਹਾਡੇ ਵੇਲੇ ਵੀ ਆਈ ਸੀ, ਕੋਈ ਬਾਦਲਾਂ ਦਾ ਸੀ, ਕੋਈ ਕਾਂਗਰਸੀਆਂ, ਕੋਈ ਬੂਟਾ ਸਿੰਘ ਦਾ ਹੁੰਦਾ ਸੀ। ਕਿੰਨੇ ਸੰਤ ਸਮਾਜ ਕਿਵੇਂ ਵੰਡੇ ਹੋਏ ਸੀ ਉਦੋਂ। ਉਦੋਂ ਲੋਕ ਕਹਿੰਦੇ ਸੀ ਇਹ ਤਾਂ ਬੂਟਾ ਸਿੰਘ ਦਾ ਸੰਤ ਹੈ। ਲੋਕ ਤਾਂ ਕਈ ਕਿਸਮ ਦੀਆਂ ਗੱਲਾਂ ਕਰਦੇ ਨੇ, ਹੁਣ ਵੀ ਤੁਹਾਡੇ ਬਾਰੇ ਇਹੀ ਗੱਲਾਂ ਕਰਦੇ ਨੇ। ਅਤੇ ਤੁਸੀਂ ਆਹ ਬੜੀ ਵਧੀਆ ਗੱਲ ਕੀਤੀ ਕਿ ਮੈਂ ਮਹਾਕੁੰਭ 'ਤੇ ਤਾਂ ਗਿਆ ਸੀ ਸਿੱਖ ਦਾ ਪ੍ਰਚਾਰ ਕਰਨ। ਇਹ ਵੀ ਤਾਂ ਦੱਸ ਦਿਓ ਕਿੰਨੇ ਕੁ ਸਿੱਖ ਬਣਾ ਕੇ ਆਏ ਹੋ ਉੱਥੇ। ਇਹ ਵੀ ਤਾਂ ਲੋਕ ਤਾਂ ਸਵਾਲ ਕਰਨਗੇ, ਕਿਉਂ ਨਹੀਂ ਕਰਨਗੇ ਜੀ। ਖੈਰ ਉਹ ਕਹਿੰਦੇ ਜੀ ਕੌਮ ਦੀ ਅਗਵਾਈ ਕਰਨ ਵਾਲਾ ਕੋਈ ਬੰਦਾ ਉੱਥੇ ਨਹੀਂ, ਇੰਨੀ ਅਧੋਗਤੀ ਕਦੇ ਨਹੀਂ ਦੇਖੀ ਸੀ। ਇਹ ਗੱਲ ਥੋੜ੍ਹੀ ਮੰਨਣ ਵਾਲੀ ਹੈ। ਅਤੇ ਫਿਰ ਉਹਨਾਂ ਨੇ ਇੱਕ ਹੋਰ ਸੱਦਾ ਦਿੱਤਾ ਜਿਹੜਾ ਮਤੇ 'ਚ ਵੀ ਦਿੱਤਾ ਸੀ, ਇੱਥੇ ਉਹਨਾਂ ਨੇ ਕਲੀਅਰ ਕਰਤਾ। ਕਹਿੰਦੇ ਦੇਖੋ ਪੰਜਾਬ ਦੇ ਹਰ ਪਿੰਡ 'ਚੋਂ ਇੱਕ ਬੱਸ ਪਹੁੰਚੇ ਅਠਾਈ ਮਾਰਚ ਨੂੰ, ਜੇ ਇਹ ਸਤਾਰਾਂ ਤੱਕ ਨਹੀਂ ਰੱਦ ਕਰਦੇ। ਅਠਾਈ ਮਾਰਚ ਦੇ ਇਜਲਾਸ ਤੋਂ ਪਹਿਲਾਂ ਹਰ ਪਿੰਡ 'ਚੋਂ ਇੱਕ ਬੱਸ ਲੈ ਕੇ ਜਾਓ, ਉੱਥੇ ਕਰੋ ਇਕੱਠ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਅਤੇ ਫਿਰ ਆਪਾਂ ਇਹਨਾਂ ਨੂੰ ਦੱਸੀਏ ਕਿ ਜੇ ਤੁਸੀਂ ਬਜਟ ਇਜਲਾਸ ਕਰਨਾ ਹੈ ਤਾਂ ਤਾਂ ਕਰਨ ਦੇਵਾਂਗੇ ਜੇ ਤੁਸੀਂ ਪਹਿਲਾਂ ਇਹ ਮਤੇ ਜਿਹੜਾ ਅੰਤਰਿਮ ਕਮੇਟੀ ਦਾ ਰੱਦ ਕਰੋਗੇ ਅਤੇ ਪਹਿਲਿਆਂ ਨੂੰ ਬਹਾਲ ਕਰੋਗੇ। ਇਸ ਕਿਸਮ ਦਾ ਜਿਹੜਾ ਉਹਨਾਂ ਨੇ ਜਿੰਨਾ ਕੁ ਗਰਮ ਦੇ ਸਕਦੇ ਸੀ ਭਾਸ਼ਣ ਉਹਨਾਂ ਦਿੱਤਾ।
ਹੁਣ ਇਹਨਾਂ ਮੈਂ ਦੋ ਤਿੰਨ ਗੱਲਾਂ ਤੁਹਾਨੂੰ ਕਿਹਾ ਸੀ ਕਰਨੀਆਂ ਨੇ। ਇੱਕ ਤਾਂ ਇਹੀ ਕਿ ਸਭ ਤੋਂ ਪਹਿਲਾਂ ਤਾਂ ਇਹਦਾ ਵਿਰੋਧ ਕੀਤਾ ਸੀ ਬੁੱਢਾ ਦਲ ਦੇ ਬਾਬਾ ਬਲਵੀਰ ਸਿੰਘ ਜਾਂ ਬਾਕੀ ਉਹਨਾਂ ਦੇ ਸਦੇ ਗੁਰਮਤਾ ਕਰਕੇ ਬਾਕੀ ਨਿਹੰਗ ਜਥੇਬੰਦੀਆਂ ਨੇ, ਉਹਨਾਂ ਚੋਂ ਨਹੀਂ ਹਾਜ਼ਰੀ ਸੀ। ਫਿਰ ਦੂਜੀ ਜਿਹੜੀ ਗੱਲ ਇੱਥੇ ਨਜ਼ਰ ਆਈ ਕਿ ਇਕੱਠ ਵੀ ਕੋਈ ਜ਼ਿਆਦਾ ਨਹੀਂ ਸੀ, ਸੰਗਤ ਕੋਈ ਇੰਨੀ ਜ਼ਿਆਦਾ ਨਹੀਂ ਸੀ ਉੱਥੇ। ਇਹਦਾ ਕਾਰਨ ਪਤਾ ਹੋ ਸਕਦਾ ਕਈ ਹੋਲਾ ਮਹੱਲਾ, ਹਾਲਾਂਕਿ ਹੋਲੇ ਮਹੱਲੇ 'ਚ ਤਾਂ ਸੰਗਤ ਬਹੁਤ ਹੁੰਦੀ ਹੈ, ਇੱਧਰ ਲੋਕਾਂ ਨੇ ਦਿਲਚਸਪੀ ਘੱਟ ਲਈ। ਕੁਛ ਵੀ ਹੈ, ਇੱਕ ਗੱਲ ਜਿਹੜੀ ਹੈ ਉਹ ਟਕਰਾਅ ਵਾਲੀ ਨਾ ਬਣ ਜੇ ਅਠਾਈ ਤਰੀਕ ਨੂੰ। ਜਿਵੇਂ ਕੱਲ੍ਹ ਪੰਦਰਾਂ, ਮੈਂ ਹੁਣ ਜਦੋਂ ਵੀਡੀਓ ਪਾ ਰਿਹਾ, ਕੱਲ੍ਹ ਜਿਹੜਾ ਹੈ ਮਹੱਲਾ ਹੋਲਾ ਮਹੱਲਾ ਹੋਣਾ, ਕੱਲ੍ਹ ਵੀ ਮੈਂ ਕਿਹਾ ਸੀ ਕਿ ਬਚਣ ਦੀ ਲੋੜ ਹੈ। ਹੋਲੇ ਮਹੱਲੇ ਦੇ ਦਰਮਿਆਨ ਜਿਹੜਾ ਨਿਹੰਗ ਸਿੰਘਾਂ ਨੇ, ਇਹੀ ਕਾਰਨ ਵੀ ਹੋ ਸਕਦਾ ਕਿ ਨਹੀਂ ਆਏ ਬਾਬਾ ਬਲਵੀਰ ਸਿੰਘ, ਉਹ ਆਪਦੇ ਜਿਹੜਾ ਹੈ ਹੋਲੇ ਮਹੱਲੇ 'ਚ ਬਿਜ਼ੀ ਹੋਣਗੇ, ਕੱਲ੍ਹ ਉਹਨਾਂ ਨੇ ਮਹੱਲਾ ਵੀ ਕੱਢਣਾ। ਜਿਹੜੀ ਹੋਲੇ ਮਹੱਲੇ ਦੇ ਵਿੱਚ ਇੱਕ ਪਾਸੇ ਨਿਹੰਗ ਸਿੰਘ, ਦੂਜੇ ਪਾਸੇ ਸ਼੍ਰੋਮਣੀ ਕਮੇਟੀ, ਉਹਨਾਂ ਨੇ ਨਗਰ ਕੀਰਤਨ, ਬਸ ਉੱਥੇ ਜਿਵੇਂ ਉਹ ਟਕਰਾਅ ਦਾ ਬਚਾਅ ਦੀ ਅਸੀਂ ਅਰਦਾਸ ਕੀਤੀ ਸੀ ਕੱਲ੍ਹ ਵੀ, ਅੱਜ ਇਹ ਗੱਲ ਕਰਦੇ ਆ ਕਿ ਅਠਾਈ ਨੂੰ ਜਿਵੇਂ ਇਹਨਾਂ ਨੇ ਸੱਦਾ ਦਿੱਤਾ, ਜੇ ਸਾਰੀਆਂ ਜਥੇਬੰਦੀਆਂ ਉੱਥੇ ਆ ਗਈਆਂ, ਸੱਚਮੁੱਚ ਹੀ ਇਹ ਕੌਲ ਨੂੰ ਮੰਨ ਲਿਆ, ਉੱਥੇ ਜਿਹੜਾ ਇਕੱਠ ਹੋਣਾ ਉਹ 'ਤੇ ਵੀ ਜਿਹੜਾ ਹੈ ਟਕਰਾਅ ਹੋ ਸਕਦਾ, ਜਿਹੜਾ ਨਹੀਂ ਹੋਣਾ ਚਾਹੀਦਾ। ਦੇਖੋ ਇੱਕ ਹੋਰ ਵੀ, ਜੇ ਨਿਹੰਗ ਸਿੰਘ ਨਹੀਂ ਆਏ ਉੱਥੇ, ਸੁਧਾਰ ਲਹਿਰੀਏ ਵੀ ਉੱਥੇ ਆਏ ਜ਼ਰੂਰ, ਦੇਖਣ ਨੂੰ ਮੈਂ ਦੇਖਿਆ ਸੀ ਇੱਕ ਦੋ ਬੈਠੇ ਸੀ ਲੀਡਰ, ਲੇਕਿਨ ਬੋਲੇ ਨਹੀਂ। ਅਤੇ ਇਹ ਉਹਦਾ ਕੀ ਕਾਰਨ ਹੈ, ਇਹ ਇਹ ਆਪ ਹੀ ਜਾਣਦੇ ਨੇ ਕਿ ਰਾਜਸੀ ਲੀਡਰਾਂ ਨੂੰ ਬੋਲਣ ਨਹੀਂ ਦਿੱਤਾ ਉੱਥੇ। ਇਹ ਵੀ ਹੋ ਸਕਦਾ ਧਾਰਮਿਕ ਲੀਡਰ ਬੋਲੇ ਹੋਣ, ਕੁਛ ਵੀ ਉਹਦਾ ਕਾਰਨ ਹੋ ਸਕਦਾ। ਸੋ ਇਸ ਤਰੀਕੇ ਨਾਲ ਅੱਜ ਦਾ ਜਿਹੜਾ ਹੈ ਇਹ ਇਕੱਠ ਜਿਹੜਾ ਹਰਨਾਮ ਸਿੰਘ ਖਾਲਸਾ ਮੁਖੀ ਦਮਦਮੀ ਟਕਸਾਲ ਨੇ ਬਣਾਇਆ ਸੀ, ਜਿਹਦੀ ਇੱਕ ਮਤੇ ਰਾਹੀਂ ਕਿਹਾ ਕਿ ਤੁਸੀਂ ਪੰਥ ਦੀ ਅਗਵਾਈ ਕਰੋ। ਹੁਣ ਦੇਖਦੇ ਹਾਂ ਕਿ ਉਹਨਾਂ ਦੀ ਅਗਵਾਈ ਨੂੰ ਕਿੰਨੇ ਕੁ ਲੋਕ ਮੰਨਦੇ ਨੇ। ਉਹਨਾਂ ਨੇ ਤਾਂ ਅੱਗੇ ਕਿਹਾ ਕਿ ਪੰਥ ਦਾ ਕੋਈ ਲੀਡਰ ਨਹੀਂ, ਲੇਕਿਨ ਇਹ ਮਤੇ ਜਿਹੜੇ ਨੇ ਉਹ ਇਹ ਜ਼ਰੂਰ ਦਰਸਾਉਂਦੇ ਨੇ ਕਿ ਸਿੱਖ ਮਾਨਸਿਕਤਾ, ਸਿੱਖ ਭਾਵਨਾਵਾਂ ਇਹ ਕਹਿੰਦੀਆਂ ਨੇ ਕਿ ਇਹ ਜਥੇਦਾਰ ਲਾਹੁਣਾ ਅਤੇ ਜਥੇਦਾਰਾਂ ਨੂੰ ਹਟਾਉਣਾ, ਦੋਨਾਂ ਨੂੰ ਉਹ ਸਿੱਖ ਪ੍ਰਵਾਨ ਨਹੀਂ ਕਰਦੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।